ਥੋੜਾ ਜਿਹਾ ਆਟਾ ਹੈਗਾ, 2 ਕਿਲੋ ਹੈਗਾ।
2 ਕਿਲੋ ਆਟਾ ਹੈਗਾ ਵਾ।
ਉਹ ਦੀ ਨਗਦੀ ਲਾਉਣਾ ਪੈਂਦਾ।
ਅੱਛਾ।
30 ਦਾ, 50 ਦਾ।
ਤੇ ਸਵੇਰ ਦੇ ਕਿੰਨੇ ਪੈਸੇ ਕਮਾਏ ਆ?
ਬਾਬਾ ਜੀ।
ਦਿਖਾਓ ਪੈਸੇ ਕਿੰਨੇ ਕਮਾਏ ਆ।
ਇਹ ਆਪਾਂ ਝੂਠ ਕਰਨ ਬਲੇ ਰਿਕਦੇ ਪਏ।
ਦਿਖਾਓ।
ਆ ਕਿੰਨੇ ਨੇ?
30 ਕੁ ਰੁਪਏ ਹੋਣੇ ਆ, ਹਨਾ?
Shree Brar ਜੋ 2-3 ਮਹੀਨੇ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਨੇ, ਉਹਨਾਂ ਨੇ ਹਾਲ ਹੀ ਵਿੱਚ ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਵੀਡੀਓ ਸੋਸ਼ਲ ਮੀਡੀਆ ਤੇ ਫੈਨਸ ਨਾਲ ਸਾਂਝਾ ਕੀਤਾ, ਜੋ ਕਿ ਇੱਕ ਬਜ਼ੁਰਗ ਬਾਬੇ ਜੀ ਦਾ ਹੈ। ਇਸ ਦੇ ਵਿੱਚ ਉਹਨਾਂ ਨੂੰ ਪੁੱਛਦੇ ਹੈ ਕਿ ਘਰ ਦੇ ਵਿੱਚ ਆਟਾ ਹੈ ਕਿ ਨਹੀਂ, ਹੁਣ ਤੱਕ ਸਵੇਰ ਦੇ ਕਿੰਨੇ ਕੁ ਪੈਸੇ ਤੁਸੀਂ ਵੱਟ ਲਏ ਨੇ। ਤੇ ਇਸ ਵੀਡੀਓ 'ਚ ਸਾਫ਼ ਦੇਖ ਸਕਦੇ ਹੋ, ਬਜ਼ੁਰਗ ਆਪਣੇ ਪਰਸ ਦੇ ਵਿੱਚੋਂ 30-40 ਰੁਪਏ ਕੱਢ ਕੇ ਦਿਖਾਉਂਦਾ ਹੈ ਕਿ ਮੈਂ ਹੁਣ ਤੱਕ ਬਸ ਇੰਨੇ ਹੀ ਕਮਾਏ ਨੇ, ਘਰੇ ਆਟਾ ਲੈ ਕੇ ਜਾਣਾ ਹੈ, ਜੇ ਨਹੀਂ ਪੈਸੇ ਵੱਟ ਪਾਇਆ ਤੇ ਉਧਾਰ ਕਰ ਲਵਾਂਗਾ। ਇਸ ਵੀਡੀਓ ਨੂੰ Shree Brar ਵੱਲੋਂ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਕੈਪਸ਼ਨ ਦੇ ਵਿੱਚ ਇਹ ਵਜ੍ਹਾ ਵੀ ਦੱਸੀ ਕਿ ਉਹ ਕਿਉਂ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਸੀ। ਵੀਡੀਓ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ 2-3 ਮਹੀਨੇ ਦੀ ਬੈੱਡ ਰੈਸਟ ਤੇ ਸੀ ਕਿਸੇ ਹੈਲਥ ਇਸ਼ੂ ਦੇ ਕਰਕੇ ਤੇ ਕਾਫੀ ਟੁੱਟਿਆ ਮਹਿਸੂਸ ਕਰ ਰਿਹਾ ਸੀ ਅੰਦਰੋਂ, ਤੇ ਮੇਰੇ ਤੱਕ ਇਹ ਵੀਡੀਓ ਕਿਸੇ ਵੀਰ ਨੇ ਸ਼ੇਅਰ ਕੀਤੀ। ਬਹੁਤ ਮਨ ਭਰਿਆ, ਪਰ ਨਾਲ ਹੀ ਮੈਂ ਅੱਜ ਸਿੱਖਿਆ ਕਿ ਸਾਨੂੰ ਗੁਰੂ ਦੇ ਭਾਣੇ 'ਚ ਖੁਸ਼ ਰਹਿਣਾ ਚਾਹੀਦਾ ਹੈ। ਤੁਹਾਡੀ ਦੁਆਵਾਂ ਨਾਲ ਮੈਂ ਠੀਕ ਹਾਂ। ਇਹਨਾਂ ਬਜ਼ੁਰਗਾਂ ਦਾ ਕੰਟੈਂਟ ਲੱਭ ਕੇ ਦਿਓ ਸਾਨੂੰ। ਬਾਬੇ ਨਾਨਕ ਦਾ ਨਾਮ ਲੈ ਕੇ ਰਿਕਸ਼ਾ ਛਡਵਾਈਏ ਬਜ਼ੁਰਗ ਦਾ। ਇਹਨਾਂ ਦੀ ਹੈਲਪ ਕਰਨ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਬਚ ਲਿਆ।
ਮੈਂ 11 ਵਜੇ ਆਇਆ।
ਅੱਛਾ।
ਨਹੀਂ ਬਣਦੇ ਪੈਸੇ, ਕੀ ਕਰੀਏ? ਉਹਨੇ ਗਲੀ ਬੇਨਤੀ ਕਰਦੀ ਆ, ਚਲੋ ਰੱਬ।
ਅੱਛਾ, ਪੈਸੇ ਨਹੀਂ ਬਣੇ।
ਨਹੀਂ
ਆਟਾ ਉਟਾ ਹੈਗਾ ਘਰੇ ਕਿ ਨਹੀਂ?
ਹਾਂਜੀ।
ਆਟਾ ਉਟਾ ਹੈਗਾ ਘਰੇ ਕਿ ਨਹੀਂ?
ਆਟਾ ਨਹੀਂ ਹੈ।
ਆਟਾ, ਕੋਈ ਦਾਲ ਦੂਲ ਹੈਗੀ ਆ?
ਥੋੜਾ ਜਿਹਾ ਆਟਾ ਹੈਗਾ, 2 ਕਿਲੋ ਹੈਗਾ।
2 ਕਿਲੋ ਆਟਾ ਹੈਗਾ ਵਾ।
ਉਹ ਦੀ ਨਗਦੀ ਲਾਉਣਾ ਪੈਂਦਾ।
ਅੱਛਾ।
30 ਦਾ, 50 ਦਾ।
ਤੇ ਸਵੇਰ ਦੇ ਕਿੰਨੇ ਪੈਸੇ ਕਮਾਏ ਆ?
ਬਾਬਾ ਜੀ।
ਦਿਖਾਓ ਪੈਸੇ ਕਿੰਨੇ ਕਮਾਏ ਆ।
ਇਹ ਆਪਾਂ ਝੂਠ ਕਰਨ ਬਲੇ ਰਿਕਦੇ ਪਏ।
ਦਿਖਾਓ।
ਆ ਕਿੰਨੇ ਨੇ?
30 ਕੁ ਰੁਪਏ ਹੋਣੇ ਆ, ਹਨਾ?
40 ਆ।
ਕਿ 40 ਰੁਪਏ ਕਮਾਏ ਆ।
20 ਰੁਪਏ ਕੱਲ੍ਹ ਦੇ ਆ ਤੇ 20 ਹੁਣ।
ਅੱਛਾ, 20 ਰੁਪਏ ਕੱਲ੍ਹ ਦੇ ਤੇ 20 ਰੁਪਏ ਅੱਜ ਕਮਾਏ ਆ।
ਠੀਕ ਹੈ, ਰੱਬ ਦੀ ਮਰਜ਼ੀ ਆ।
ਤੇ ਜੇ ਨਾ ਮਿਲੇ ਪੈਸੇ ਸ਼ਾਮ ਤੱਕ ਤੇ ਆਟਾ ਫਿਰ ਕਿੱਥੋਂ ਲਿਆਓਗੇ?
ਆਟਾ ਉਧਾਰ ਲੈਣੇ, ਉਧਾਰ।
ਉਧਾਰ ਲਿਆਓਗੇ।
ਉਧਾਰ।
ਠੀਕ। ਤੇ ਮੈਂ ਇਤਨਾ ਹੀ ਤੁਹਾਡੇ ਵਰਗੇ ਬਜ਼ੁਰਗਾਂ ਨੂੰ ਨਾ ਚਾਹੁੰਦਾ ਮੈਂ ਕਿਸੇ ਨੂੰ ਚਲੋ ਥੋੜੀ ਬਹੁਤ ਮਦਦ ਹੋ ਜੇ। ਚਲੋ ਚਲੀਏ, ਆਇਓ, ਤੁਹਾਨੂੰ ਥੋੜੀ ਸ਼ੋਪਿੰਗ ਕਰਾ ਦਿੰਦੇ ਹਾਂ। ਆਜੋ, ਆਜੋ, ਪਿੱਛੇ ਪਿੱਛੇ ਆਜੋ ਸਾਡੇ। ਲੈ ਕੇ ਚਲੋ ਤੁਹਾਨੂੰ, ਕਿੱਥੇ ਹੈਗੀ ਹੈ ਦੁਕਾਨ? ਚਲੋ ਚਲੋ, ਜਿਹੜੀ ਦੁਕਾਨ ਤੁਹਾਨੂੰ ਆਹ ਹੈਗੀ ਆਓ, ਮਾਰੋ ਬ੍ਰੇਕ ਤੇ, ਮਾਰ ਦੋ, ਮਾਰ ਦੋ ਬ੍ਰੇਕ ਤੇ। ਕੋਈ ਨਹੀਂ, ਕੋਈ ਨਹੀਂ, ਮੈਂ ਤੁਹਾਨੂੰ 10 ਮਿੰਟ ਦਊਂਗਾ।
ਅੱਛਾ ਜੀ।
ਦੁਕਾਨ ਦੇ ਅੰਦਰ ਵੜ ਜਾਓ।
ਅੱਛਾ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਲੈ ਲਓ। ਤੁਹਾਡੇ ਕੋਲ ਗਿਣਤੀ ਦੇ ਹੈਗੇ 10 ਮਿੰਟ। 10 ਮਿੰਟ 'ਚ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਉਹਦੇ ਕੋਲ ਤੁਸੀਂ ਪਵਾ ਲਓ ਤੇ ਕਰ ਲਓ। ਜਿਹੜੀ ਚੀਜ਼ ਚਾਹੀਦੀ ਲੈ ਲਓ।
ਹਾਂਜੀ। ਉਹ ਵੀ ਖੰਡ ਵੀ ਲੈ ਲਈ, ਖੰਡ।
ਜੋ ਤੁਹਾਨੂੰ ਚਾਹੀਦਾ, 10 ਮਿੰਟ ਤੁਹਾਡੇ ਕੋਲ ਹੈਗੇ ਆ, ਲੈ ਲਓ।
ਖੰਡ ਤੇ ਪੱਤੀ।